ਮੈਂ ਕਿਤੇ ਕਿਤੇ ਸ਼ੋਅ ਵਗੈਰਾ ਕਰਕੇ ਆ ਰਿਹਾ ਸੀ ਰਾਤ ਨੂੰ, ਤਾਂ ਦੋ ਤਿੰਨ ਪੁਲਿਸ ਵਾਲਿਆਂ ਨੇ ਹੱਥ ਦਿੱਤਾ, ਵੈਸੇ ਹੀ ਸੀ, ਨਾਕੇ ਤੇ ਨਹੀਂ ਸੀ, ਵੈਸੇ ਹੀ ਖੜੇ ਸੀ, ਵਰਦੀ ਸੀ, ਉਹਨਾਂ ਦਾ ਵੈਸੇ ਨਾਰਮਲ ਹੱਥ ਦਿੱਤਾ ਤੇ ਮੈਂ ਗੱਡੀ 'ਚ ਬਿਠਾ ਲਿਆ। ਉਹਨੂੰ ਇਹ ਨਹੀਂ ਪਤਾ ਸੀ ਹੁਣ ਗੱਡੀ ਕਿਹਦੀ ਹੈ। ਤੇ ਮੈਂ ਪੁੱਛਿਆ, ਮੈਂ ਕਿਹਾ ਜੀ ਕਿੱਧਰ ਚੱਲੇ ਹੋ? ਹਜੇ ਤੱਕ ਹਨੇਰਾ ਸੀ ਗੱਡੀ 'ਚ ਕਿਉਂਕਿ। ਕਹਿੰਦੇ ਪੁੱਛੋ ਹੀ ਨਾ ਜੀ, ਬਸ ਕਿੱਧਰ ਚੱਲੇ ਹਾਂ, ਬੁਰੇ ਫਸੇ ਹੋਏ ਹਾਂ। ਚਲ ਮੈਂ ਲਾਈਟ ਲਾਤੀ, ਮੈਂ ਕਿਹਾ ਮੈਂ ਭਗਵੰਤ ਮਾਨ। ਉਹ ਮਾਨ ਸਾਹਿਬ ਕਾ ਬਾਤ ਹੈ ਯਾਰ, ਦਰਸ਼ਨ ਹੋ ਗਏ ਜੀ ਫਲਾਨਾ। ਮੈਂ ਚਲ ਹੁਣ ਦੱਸ ਦਿਓ ਕਿੱਧਰ ਚੱਲੇ ਹੋ? ਉਹ ਕਹਿੰਦੇ ਜੀ ਨਾਭੇ ਤੋਂ ਚੜ੍ਹੇ ਸੀ, ਨਾਭੇ ਤੋਂ ਮੈਂ ਚੰਡੀਗੜ੍ਹ ਨੂੰ ਆਉਂਦਾ ਸੀ। ਕਹਿੰਦੇ ਜੀ ਕੈਦੀ ਦੀ ਪੇਸ਼ੀ ਭੁਗਤਾ ਕੇ ਜੇਲ੍ਹ ਛੱਡ ਕੇ ਆਇਆ। ਮੈਂ ਕਿਹਾ ਫਿਰ ਤੂੰ ਇੰਨੇ ਹਨੇਰੇ ਤੁਸੀਂ ਮਤਲਬ ਕੈਦੀ ਨੂੰ ਕਾਹਦੇ ਤੇ ਛੱਡ ਕੇ ਆਏ ਹੋ? ਕੈਦੀਆਂ ਵਾਸਤੇ ਤਾਂ ਬੱਸਾਂ ਹੈਗੀਆਂ। ਕਹਿੰਦਾ ਜੀ। ਮੈਂ ਕਿਹਾ ਤੁਸੀਂ? ਕਹਿੰਦੇ ਅਸੀਂ ਕਹਿੰਦੇ ਹੱਥ ਦੇ ਕੇ ਜਾਂਦੇ ਹਾਂ। ਮੈਂ ਕਿਹਾ ਯਾਰ ਇਹ ਕਿਵੇਂ? ਕਹਿੰਦੇ ਹਾਂ ਜੀ ਕੈਦੀ ਨੂੰ ਤਾਂ ਬੱਸ ਜਾਊ, ਕੈਦੀ ਨੂੰ ਬੱਸ ਛੱਡੂਗੀ ਉੱਥੇ, ਉਹ ਤੋਂ ਬਾਅਦ ਅਸੀਂ ਜਿਵੇਂ ਮਰਜ਼ੀ ਜਾਈਏ, ਸਾਡੇ ਕੋਲ ਕੱਖ ਨਹੀਂ ਹੈਗਾ। ਅਸੀਂ ਕਿਹਾ ਹੁਣ ਕਿਵੇਂ ਕਰੋਗੇ? ਕਹਿੰਦਾ ਕਰਨਾ ਕੀ ਹੈ ਜੀ, ਹੁਣ ਇਹੋ ਜਿਹੇ ਵੇਲੇ ਥੋੜ੍ਹੀ ਜਾਵਾਂਗੇ ਥਾਣੇ। ਹੁਣ ਕਹਿੰਦਾ ਜਾਊਂਗਾ, ਜਾ ਕੇ ਇੱਕ ਦੀਆਂ ਮਿੰਨਤਾਂ ਕਰੂੰਗਾ ਵੀ ਫੜ ਲਓ ਮੇਰੇ ਥਾਂ ਤੇ, ਯਾਰ ਤੂੰ ਕਰ ਲਾ, ਜਵਾਕ ਦਾ ਜਨਮ ਦਿਨ ਹੈ ਕੱਲ੍ਹ ਨੂੰ, ਮੈਂ ਉਹ ਮਨਾ ਲੂੰਗਾ ਤੇ ਤੂੰ ਮੇਰੀ ਥਾਂ ਤੇ ਕਰ ਲਈ, ਜਿੱਦੇ ਤੇਰੇ ਵਾਲੇ ਜਵਾਕ ਦਾ ਹੋਇਆ ਮੈਂ ਕਰ ਲੂੰਗਾ। ਮੈਂ ਕਿਹਾ ਵੀ ਇਹ ਤਾਂ ਯਾਰ ਬੜਾ ਔਖਾ ਕੰਮ ਹੈ। ਔਖਾ ਕਹਿੰਦਾ ਕੀ ਜੀ, ਉੱਤੋਂ ਹੋਰ ਪੰਗਾ ਹੈ। ਕਹਿੰਦਾ ਜਿਹੜਾ ਬੱਚੇ ਦਾ ਜਨਮ ਦਿਨ ਹੈ ਕੱਲ੍ਹ ਨੂੰ, ਉਹਦੀ ਫੋਟੋ ਨਹੀਂ ਪਾ ਸਕਦੇ। ਮੈਂ ਕਿਉਂ? ਕਹਿੰਦਾ ਉਹ ਕਹਿਣਗੇ ਤੂੰ ਤਾਂ ਡਿਊਟੀ ਤੇ ਸੀ, ਤੂੰ ਇੱਥੇ ਕੀ ਕਰਦਾ ਫਿਰਦਾ, ਫੇਰ ਸਸਪੈਂਡ, ਉੱਤੋਂ ਆਰਡਰ ਆ ਜਾਣਗੇ। ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਨਹੀਂ, ਕੋਈ ਪਰਮਾਤਮਾ ਕੋਈ ਦਿਨ ਲਿਆਊਗਾ ਵਧੀਆ, ਜੋ ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਘਰੇ ਮਨਾਓਗੇ। ਆਉਣ ਸਾਰ ਅਸੀਂ ਫੈਸਲਾ ਕੀਤਾ, ਸਭ ਤੋਂ ਪਹਿਲਾਂ ਤਾਂ ਸਾਰੀ ਪੁਲਿਸ ਦੇ ਜਨਮ ਦਿਨ ਲੈ ਕੇ ਇੱਕ ਸ਼ਾਨਦਾਰ ਜਿਹੜਾ ਕੰਗ੍ਰੈਚੁਲੇਸ਼ਨ ਦਾ, ਵਧਾਈਆਂ ਦਾ ਕਾਰਡ ਜਿਹੜਾ ਉਹ ਹਰੇਕ ਪੁਲਿਸ ਵਾਲੇ ਦੇ ਘਰੇ ਡੀਜੀਪੀ ਸਾਹਿਬ ਦੇ ਸਾਈਨ ਨੇ ਤੇ ਮੇਰੇ ਸਾਈਨ ਨੇ, ਵਧਾਈਆਂ ਦਾ ਜਾਂਦਾ ਕਿ ਤੁਹਾਡੇ ਪਾਪਾ, ਤੁਹਾਡੇ ਜਿਹੜੇ ਬੇਟੇ ਜਾਂ ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹ ਸਾਡੀ ਪੰਜਾਬ ਪੁਲਿਸ ਦੇ ਵਿੱਚ ਬਹੁਤ ਵਧੀਆ ਡਿਊਟੀ ਕਰ ਰਹੇ ਨੇ, ਅੱਜ ਉਹਨਾਂ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈ। ਕਾਰਡ ਆਉਂਦਾ ਨਾ, ਹਾਂ, ਉਹ ਸ਼ੁਰੂ ਕੀਤੀ, ਛੁੱਟੀ ਸ਼ੁਰੂ ਕੀਤੀ। ਪਹਿਲਾਂ ਤਾਂ ਇਹ ਘਟਾਈਏ ਜੀ ਕੰਮ। ਮੈਂ ਕਹਿਣਾ ਕਿ ਤੁਸੀਂ ਕੰਪਿਊਟਰ ਜਾਂ ਰੋਬੋਟ ਨਹੀਂ ਹੈਗੇ, ਪਰ ਜੇ ਤੁਹਾਡੇ ਹੱਥ 'ਚ ਕੰਪਿਊਟਰ ਜਾਂ ਰੋਬੋਟ ਦੇ ਦਈਏ, ਤੁਸੀਂ ਉਹਨਾਂ ਤੋਂ ਪੰਜ ਗੁਣਾ ਕੰਮ ਲੈ ਲਓਗੇ। ਇਹ ਗੱਲ। ਅੱਛਾ ਫਿਰ ਅਸੀਂ ਕਿਹਾ ਵੀ ਮੁੰਬਈ ਪੁਲਿਸ ਵਾਂਗੂ, ਜਿਵੇਂ ਮੁੰਬਈ ਪੁਲਿਸ ਵਾਸਤੇ ਬਾਲੀਵੁੱਡ ਇੱਕ ਸ਼ੋਅ ਕਰਦਾ ਹਰ ਸਾਲ, ਉਮੰਗ ਹੁੰਦਾ ਉਹਦਾ ਨਾਮ, ਕਿ ਉਹ ਰਾਖੀ ਕਰਦੇ ਨੇ ਸਾਰਿਆਂ ਦੀ, ਤਾਂ ਉਹ ਬਾਲੀਵੁੱਡ ਦੀ ਸਾਰੀ ਸਟਾਰ ਜਿਹੜੇ ਨੇ ਉਹ ਸ਼ੋਅ ਕਰ। ਆਪਾਂ ਵੀ ਸ਼ੁਰੂ ਕੀਤਾ, ਪੀਏਪੀ 'ਚ ਕੀਤਾ ਸੀ ਗੁਲਦਸਤਾ, ਕਿ ਘੱਟੋ ਘੱਟ ਪੁਲਿਸ ਵਾਲੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਉਹ ਵੀ ਕਦੇ ਵਧੀਆ ਸੋਹਣੇ ਕੱਪੜੇ ਪਾ ਕੇ ਬੱਚਿਆਂ ਨਾਲ ਆਉਣ ਤੇ ਇੱਕ ਗੈਸਟ ਦੇ ਤੌਰ ਤੇ ਬੈਠਣ ਉੱਥੇ, ਦਰਸ਼ਕ ਦੇ ਤੌਰ ਤੇ ਇੰਜੋਏ ਕਰਨ। ਜਦੋਂ ਕੋਈ ਸ਼ੋਅ ਹੁੰਦਾ, ਜਦੋਂ ਕੋਈ ਦੀਵਾਲੀ ਹੈ, ਜਦੋਂ ਦੁਸਹਿਰਾ ਹੈ, ਜਦੋਂ ਛੱਬੀ ਜਨਵਰੀ, ਜਦੋਂ ਪੰਦਰਾਂ ਅਗਸਤ, ਲੋਕਾਂ ਨੂੰ ਛੁੱਟੀਆਂ, ਆਪਣੀ ਡਿਊਟੀ ਸਖਤ।
ਸੋ ਇਸ ਕਰਕੇ ਇਹ ਕੰਮ ਜਿਹੜਾ ਅਸੀਂ ਸ਼ੁਰੂ ਕੀਤਾ, ਉਹਦੇ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ। ਪੁਲਿਸ ਖੁਸ਼ ਹੈ, ਪੁਲਿਸ ਵਾਲੇ ਇਸ ਗੱਲੋਂ ਖੁਸ਼ ਨੇ ਕਿ ਘੱਟੋ ਘੱਟ ਸਾਨੂੰ ਵੀ ਇਨਸਾਨ ਸਮਝਿਆ ਜਾ ਰਿਹਾ ਔਰ ਸਾਡੀ ਨਫਰੀ ਵੀ ਵਧਾਈ ਜਾ ਰਹੀ ਹੈ। ਨਫਰੀ ਦੋ ਹਜ਼ਾਰ ਦੋ ਚ ਵੀ ਉਨੀ ਹੀ ਸੀ, ਦੋ ਹਜ਼ਾਰ ਬਾਈ ਚ ਵੀ ਉਨੀ, ਅੱਸੀ ਹਜ਼ਾਰ। ਵਧਾਉਂਦੇ ਹੀ ਨਹੀਂ ਹੈਗੇ। ਕੀ ਗੱਲ ਬਈ, ਉਹ ਕ੍ਰਾਈਮ ਵੱਧ ਗਿਆ, ਕਿੰਨੀ ਪਾਪੂਲੇਸ਼ਨ ਵੱਧ ਗਈ, ਪੁਲਿਸ ਦੇ ਵਿੱਚ ਕਿਉਂ ਨਹੀਂ ਭਰਤੀ ਆਉਂਦੀ? ਕਿਉਂਕਿ ਉਹ ਜਿੰਨੇ ਹੀ ਕ੍ਰਾਈਮ ਵਧੀ ਜਾਊਗਾ, ਪਾਪੂਲੇਸ਼ਨ ਵਧੀ ਜਾਊਗੀ, ਪਰ ਹੈੱਡ ਤੁਹਾਡਾ ਜਿਹੜਾ ਪ੍ਰੈਸ਼ਰ ਉਹ ਵਧੀ ਜਾਊਗਾ। ਮੈਂ ਕਿਤੇ ਕਿਤੇ ਸ਼ੋਅ ਵਗੈਰਾ ਕਰਕੇ ਆ ਰਿਹਾ ਸੀ ਰਾਤ ਨੂੰ, ਤਾਂ ਦੋ ਤਿੰਨ ਪੁਲਿਸ ਵਾਲਿਆਂ ਨੇ ਹੱਥ ਦਿੱਤਾ, ਵੈਸੇ ਹੀ ਸੀ, ਨਾਕੇ ਤੇ ਨਹੀਂ ਸੀ, ਵੈਸੇ ਹੀ ਖੜੇ ਸੀ, ਵਰਦੀ ਸੀ, ਉਹਨਾਂ ਦਾ ਵੈਸੇ ਨਾਰਮਲ ਹੱਥ ਦਿੱਤਾ ਤੇ ਮੈਂ ਗੱਡੀ 'ਚ ਬਿਠਾ ਲਿਆ। ਉਹਨੂੰ ਇਹ ਨਹੀਂ ਪਤਾ ਸੀ ਉਹ ਗੱਡੀ ਕਿਹਦੀ ਹੈ। ਤੇ ਮੈਂ ਪੁੱਛਿਆ, ਮੈਂ ਕਿਹਾ ਜੀ ਕਿੱਧਰ ਚੱਲੇ ਹੋ? ਹਜੇ ਤੱਕ ਹਨੇਰਾ ਸੀ ਗੱਡੀ 'ਚ ਕਿਉਂਕਿ। ਕਹਿੰਦੇ ਪੁੱਛੋ ਹੀ ਨਾ ਜੀ, ਬਸ ਕਿੱਧਰ ਚੱਲੇ ਹਾਂ, ਬੁਰੇ ਫਸੇ ਹੋਏ ਹਾਂ। ਚਲ ਮੈਂ ਲਾਈਟ ਲਾਤੀ, ਮੈਂ ਕਿਹਾ ਮੈਂ ਭਗਵੰਤ ਮਾਨ। ਉਹ ਮਾਨ ਸਾਹਿਬ ਕਾ ਬਾਤ ਹੈ ਯਾਰ, ਦਰਸ਼ਨ ਹੋ ਗਏ ਜੀ ਫਲਾਨਾ। ਮੈਂ ਚਲ ਹੁਣ ਦੱਸ ਦਿਓ ਕਿੱਧਰ ਚੱਲੇ ਹੋ? ਉਹ ਕਹਿੰਦੇ ਜੀ ਨਾਭੇ ਤੋਂ ਚੜ੍ਹੇ ਸੀ, ਨਾਭੇ ਤੋਂ ਮੈਂ ਚੰਡੀਗੜ੍ਹ ਨੂੰ ਆਉਂਦਾ ਸੀ। ਕਹਿੰਦੇ ਜੀ ਕੈਦੀ ਦੀ ਪੇਸ਼ੀ ਭੁਗਤਾ ਕੇ ਜੇਲ੍ਹ ਛੱਡ ਕੇ ਆਇਆ। ਮੈਂ ਕਿਹਾ ਫਿਰ ਤੂੰ ਇੰਨੇ ਹਨੇਰੇ ਤੁਸੀਂ ਮਤਲਬ ਕੈਦੀ ਨੂੰ ਕਾਹਦੇ ਤੇ ਛੱਡ ਕੇ ਆਏ ਹੋ? ਕੈਦੀਆਂ ਵਾਸਤੇ ਤਾਂ ਬੱਸਾਂ ਹੈਗੀਆਂ। ਕਹਿੰਦਾ ਜੀ। ਮੈਂ ਕਿਹਾ ਤੁਸੀਂ? ਕਹਿੰਦੇ ਅਸੀਂ ਕਹਿੰਦੇ ਹੱਥ ਦੇ ਕੇ ਜਾਂਦੇ ਹਾਂ। ਮੈਂ ਕਿਹਾ ਯਾਰ ਇਹ ਕਿਵੇਂ? ਕਹਿੰਦੇ ਹਾਂ ਜੀ ਕੈਦੀ ਨੂੰ ਤਾਂ ਬੱਸ ਜਾਊ, ਕੈਦੀ ਨੂੰ ਬੱਸ ਛੱਡੂਗੀ ਉੱਥੇ, ਉਹ ਤੋਂ ਬਾਅਦ ਅਸੀਂ ਜਿਵੇਂ ਮਰਜ਼ੀ ਜਾਈਏ, ਸਾਡੇ ਕੋਲੇ ਕੱਖ ਨਹੀਂ ਹੈਗਾ। ਅਸੀਂ ਕਿਹਾ ਹੁਣ ਕਿਵੇਂ ਕਰੋਗੇ? ਕਹਿੰਦਾ ਕਰਨਾ ਕੀ ਹੈ ਜੀ, ਹੁਣ ਇਹੋ ਜਿਹੇ ਵੇਲੇ ਥੋੜ੍ਹੀ ਜਾਵਾਂਗੇ ਥਾਣੇ। ਹੁਣ ਕਹਿੰਦਾ ਜਾਊਂਗਾ, ਜਾ ਕੇ ਇੱਕ ਦੀਆਂ ਮਿੰਨਤਾਂ ਕਰੂੰਗਾ ਵੀ ਫੜ ਲਓ ਮੇਰੇ ਥਾਂ ਤੇ, ਯਾਰ ਤੂੰ ਕਰ ਲਾ, ਜਵਾਕ ਦਾ ਜਨਮ ਦਿਨ ਹੈ ਕੱਲ੍ਹ ਨੂੰ, ਮੈਂ ਉਹ ਮਨਾ ਲੂੰਗਾ ਤੇ ਤੂੰ ਮੇਰੀ ਥਾਂ ਤੇ ਕਰ ਲਈ, ਜਿੱਦੇ ਤੇਰੇ ਵਾਲੇ ਜਵਾਕ ਦਾ ਹੋਇਆ ਮੈਂ ਕਰ ਲੂੰਗਾ। ਮੈਂ ਕਿਹਾ ਵੀ ਇਹ ਤਾਂ ਯਾਰ ਬੜਾ ਔਖਾ ਕੰਮ ਹੈ। ਔਖਾ ਕਹਿੰਦਾ ਕੀ ਜੀ, ਉੱਤੋਂ ਹੋਰ ਪੰਗਾ ਹੈ। ਕਹਿੰਦਾ ਜਿਹੜਾ ਬੱਚੇ ਦਾ ਜਨਮ ਦਿਨ ਹੈ ਕੱਲ੍ਹ ਨੂੰ, ਉਹਦੀ ਫੋਟੋ ਨਹੀਂ ਪਾ ਸਕਦੇ। ਮੈਂ ਕਿਉਂ? ਕਹਿੰਦਾ ਉਹ ਕਹਿਣਗੇ ਤੂੰ ਤਾਂ ਡਿਊਟੀ ਤੇ ਸੀ, ਤੂੰ ਇੱਥੇ ਕੀ ਕਰਦਾ ਫਿਰਦਾ, ਫੇਰ ਸਸਪੈਂਡ, ਉੱਤੋਂ ਆਰਡਰ ਆ ਜਾਣਗੇ। ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਨਹੀਂ, ਕੋਈ ਪਰਮਾਤਮਾ ਕੋਈ ਦਿਨ ਲਿਆਊਗਾ ਵਧੀਆ, ਜੋ ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਘਰੇ ਮਨਾਓਗੇ। ਆਉਣ ਸਾਰ ਅਸੀਂ ਫੈਸਲਾ ਕੀਤਾ, ਸਭ ਤੋਂ ਪਹਿਲਾਂ ਤਾਂ ਸਾਰੀ ਪੁਲਿਸ ਦੇ ਜਨਮ ਦਿਨ ਲੈ ਕੇ ਇੱਕ ਸ਼ਾਨਦਾਰ ਜਿਹੜਾ ਕੰਗ੍ਰੈਚੁਲੇਸ਼ਨ ਦਾ, ਵਧਾਈਆਂ ਦਾ ਕਾਰਡ ਜਿਹੜਾ ਉਹ ਹਰੇਕ ਪੁਲਿਸ ਵਾਲੇ ਦੇ ਘਰੇ ਡੀਜੀਪੀ ਸਾਹਿਬ ਦੇ ਸਾਈਨ ਨੇ ਤੇ ਮੇਰੇ ਸਾਈਨ ਨੇ, ਵਧਾਈਆਂ ਦਾ ਜਾਂਦਾ ਕਿ ਤੁਹਾਡੇ ਪਾਪਾ, ਤੁਹਾਡੇ ਜਿਹੜੇ ਬੇਟੇ ਜਾਂ ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹ ਸਾਡੀ ਪੰਜਾਬ ਪੁਲਿਸ ਦੇ ਵਿੱਚ ਬਹੁਤ ਵਧੀਆ ਡਿਊਟੀ ਕਰ ਰਹੇ ਨੇ, ਅੱਜ ਉਹਨਾਂ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈ। ਕਾਰਡ ਆਉਂਦਾ ਨਾ, ਹਾਂ, ਉਹ ਸ਼ੁਰੂ ਕੀਤੀ, ਛੁੱਟੀ ਸ਼ੁਰੂ ਕੀਤੀ। ਪਹਿਲਾਂ ਤਾਂ ਇਹ ਘਟਾਈਏ ਜੀ ਕੰਮ। ਮੈਂ ਕਹਿਣਾ ਕਿ ਤੁਸੀਂ ਕੰਪਿਊਟਰ ਜਾਂ ਰੋਬੋਟ ਨਹੀਂ ਹੈਗੇ, ਪਰ ਜੇ ਤੁਹਾਡੇ ਹੱਥ 'ਚ ਕੰਪਿਊਟਰ ਜਾਂ ਰੋਬੋਟ ਦੇ ਦਈਏ, ਤੁਸੀਂ ਉਹਨਾਂ ਤੋਂ ਪੰਜ ਗੁਣਾ ਕੰਮ ਲੈ ਲਓਗੇ।
ਇਹ ਗੱਲ। ਅੱਛਾ, ਫਿਰ ਅਸੀਂ ਕਿਹਾ ਵੀ ਮੁੰਬਈ ਪੁਲਿਸ ਵਾਂਗੂ, ਜਿਵੇਂ ਮੁੰਬਈ ਪੁਲਿਸ ਵਾਸਤੇ ਬਾਲੀਵੁੱਡ ਇੱਕ ਸ਼ੋਅ ਕਰਦਾ ਹਰ ਸਾਲ, ਉਮੰਗ ਹੁੰਦਾ ਉਹਦਾ ਨਾਮ, ਕਿ ਉਹ ਰਾਖੀ ਕਰਦੇ ਨੇ ਸਾਰਿਆਂ ਦੀ, ਤਾਂ ਉਹ ਬਾਲੀਵੁੱਡ ਦੀ ਸਾਰੀ ਸਟਾਰ ਜਿਹੜੇ ਨੇ ਉਹ ਸ਼ੋਅ ਕਰਦੇ। ਆਪਾਂ ਵੀ ਸ਼ੁਰੂ ਕੀਤਾ, ਪੀਏਪੀ ਚ ਕੀਤਾ ਸੀ ਗੁਲਦਸਤਾ, ਕਿ ਘੱਟੋ ਘੱਟ ਪੁਲਿਸ ਵਾਲੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਉਹ ਵੀ ਕਦੇ ਵਧੀਆ ਸੋਹਣੇ ਕੱਪੜੇ ਪਾ ਕੇ ਬੱਚਿਆਂ ਨਾਲ ਆਉਣ ਤੇ ਇੱਕ ਗੈਸਟ ਦੇ ਤੌਰ ਤੇ ਬੈਠਣ ਉੱਥੇ, ਦਰਸ਼ਕ ਦੇ ਤੌਰ ਤੇ ਇੰਜੋਏ ਕਰਨ। ਜਦੋਂ ਕੋਈ ਸ਼ੋਅ ਹੁੰਦਾ, ਜਦੋਂ ਕੋਈ ਦੀਵਾਲੀ ਹੈ, ਜਦੋਂ ਦੁਸਹਿਰਾ, ਜਦੋਂ ਛੱਬੀ ਜਨਵਰੀ, ਜਦੋਂ ਪੰਦਰਾਂ ਅਗਸਤ, ਲੋਕਾਂ ਨੂੰ ਛੁੱਟੀਆਂ, ਆਪਣੀ ਡਿਊਟੀ ਸਖਤ। ਸੋ ਇਸ ਕਰਕੇ ਇਹ ਕੰਮ ਜਿਹੜਾ ਅਸੀਂ ਸ਼ੁਰੂ ਕੀਤਾ, ਉਹਦੇ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ। ਪੁਲਿਸ ਖੁਸ਼ ਹੈ, ਪੁਲਿਸ ਵਾਲੇ ਇਸ ਗੱਲੋਂ ਖੁਸ਼ ਨੇ ਕਿ ਘੱਟੋ ਘੱਟ ਸਾਨੂੰ ਵੀ ਇਨਸਾਨ ਸਮਝਿਆ ਜਾ ਰਿਹਾ ਔਰ ਸਾਡੀ ਨਫਰੀ ਵੀ ਵਧਾਈ ਜਾ ਰਹੀ ਹੈ। ਨਫਰੀ ਦੋ ਹਜ਼ਾਰ ਦੋ ਚ ਵੀ ਉਨੀ ਸੀ, ਦੋ ਹਜ਼ਾਰ ਬਾਈ ਚ ਵੀ ਉਨੀ, ਅੱਸੀ ਹਜ਼ਾਰ। ਵਧਾਉਂਦੇ ਹੀ ਨਹੀਂ ਹੈਗੇ। ਕੀ ਗੱਲ ਬਈ? ਉਹ ਕ੍ਰਾਈਮ ਵੱਧ ਗਿਆ, ਕਿੰਨੀ ਪਾਪੂਲੇਸ਼ਨ ਵੱਧ ਗਈ, ਪੁਲਿਸ ਦੇ ਵਿੱਚ ਕਿਉਂ ਨਹੀਂ ਭਰਤੀ ਆਉਂਦੀ? ਕਿਉਂਕਿ ਉਹ ਜਿੰਨੇ ਹੀ ਕ੍ਰਾਈਮ ਵਧੀ ਜਾਊਗਾ, ਪਾਪੂਲੇਸ਼ਨ ਵਧੀ ਜਾਊਗੀ, ਪਰ ਹੈੱਡ ਤੁਹਾਡਾ ਜਿਹੜਾ ਪ੍ਰੈਸ਼ਰ ਉਹ ਵਧੀ ਜਾਊਗਾ।